ਇਹ ਮੈਂ ਦਗਰੇ ਇਹ ਸਾਲ ਕਿਤਾਬ ਪੜ ਲਈ ਰਸਾਲੇ ਜੋ ਹੋਰ ਇਹਦਾ ਨਾਵਲ ਨਾਟਕ ਧਾਰਮਿਕ ਕਿਤਾਬਾਂ Hindu ईसाई ਬੋਧੀ ਜੈਨੀ ਪਾਰਸੀ ਰਾਧਾ ਸਵਾਮੀ ਨਿਰੰਕਾਰ ਜੀ ਕੁਰਾਨ ਸ਼ਰੀਫ ਇਹ ਨਾ ਪੜਿਆ ਜੀ ਅੱਛਾ ਜੀ ਬਹੁਤ ਪੜਨਾ ਮੈਂ ਹਰਾਨ ਬੜਵੇਂ ਦੋ ਆਦਮੀ ਲੈਣ ਵਾਸਤੇ ਅੱਛਾ ਜੀ ਹੌਪੀਟਲ ਦੇ ਵਿੱਚੋਂ ਲੈਣਾ ਲਗਭਗ 7-7 ਫੋਟੋਆਂ ਦਾ ਕਦ ਹੋਏਗਾ ਅੱਛਾ ਜੀ ਰੰਗ ਉਹਦਾ ਕਾ ਅੱਖਾਂ ਗੋਲ ਆ ਲਿਆ ਨੱਕ ਲੰਬੇ ਲੰਬੇ ਜਿਹਾ ਅੰਨ ਝੱਕਿਆ ਜਿਹਾ ਇਸ ਤਰ੍ਹਾਂ ਅੱਛਾ ਜੀ ਕੱਪੜੇ ਦੇ ਨਾਲ ਚਲੋ ਉੱਠ ਮੈਂ ਮਗਰ ਉਹਦੇ ਏਦਾਂ ਤੁਰਿਆ ਸੀ ਜਿੱਦਾਂ ਮੈਂ ਕਬੱਡੀ ਖੇਡਣ ਤੁਰਿਆ ਹੁੰਦਾ ਜਦੋਂ ਕਹਿੰਦੇ ਚੱਲ ਵੀ ਸ਼ੇਰਾ ਚੱਲ ਚਲੀਏ ਹਾਂ ਅੱਛਾ ਜੀ ਇਹ ਏਦਾਂ ਹੀ ਦਾ ਘੜੇ ਆ ਸੀਗਾ ਜੋਨ ਚਾ ਵੀ ਉਹਦੀ ਲੋੜ ਨਹੀਂ ਕੋਈ ਗਲਤ ਬੰਦਾ ਲੈ ਆ ਇਹਨੂੰ ਵਾਪਸ ਮੋੜ ਕੇ ਆਓ ਜੀ ਉੱਥੇ ਚਿਵਾਰੇ ਦੇ ਵਿੱਚ ਆ ਉਹ ਮੈਨੂੰ ਆਸ਼ਰਾ ਕੀਤਾ ਤੁਹਾਡੇ ਹਿਸਾਬ ਨਾਲ ਕੀ ਉਹ ਧਰਮਰਾਜ ਹੋ ਸਕਦਾ ਇਟ ਮੀਨ ਪਹੁੰਚ ਗਿਆ ਹਾਂ ਉਹ ਸਰ ਉਹ ਸਹੀ ਤਾਂ ਹੈ ਕਿ ਤੁਹਾਡੀ ਉੱਥੇ ਪੇਸ਼ੀ ਕੀਤੀ ਗਈ ਹੈ ਨਾ ਜਿਹੜੀ ਕਿਤੇ ਤਨਾਵੀਦ ਦੀ ਦਵਾ ਦੀ ਹੈ ਮੇਰੇ ਤੇ ਪੇਸ਼ੀ ਸੀ ਓਕੇ ਉਹਨਾਂ ਨੇ ਉੱਥੋਂ ਚਾਰ ਦੇ ਬੁਨਵਾ ਗਏ ਤਿੰਨ ਬਜਤਰ ਮਰਾਜ ਨੇ ਤੁਹਾਨੂੰ ਬੁਲਾਇਆ ਜਦੋਂ ਤੁਸੀਂ ਉਹਨੂੰ ਨਮਸਕਾਰ ਕੀਤਾ ਉਹਨਾਂ ਨੇ ਅੱਗੇ ਰਿਸਪੌਂਸ ਦਿੱਤਾ ਕੁਝ ਹਾਂ ਉਹਨਾਂ ਜਾਂ ਵੀ ਇਹ ਵਾਪਸ ਮੂਰ ਕੇ ਲੈ ਜਾਓ ਯਾਨੀ ਕਿ ਇਹ ਬੰਦਾ ਨਹੀਂ ਹੈਗਾ ਉਹ ਹਾਂ ਇਹ ਜੀ ਬੰਦਾ ਗਲਤ ਹੈ ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਪੰਜਾਬੀ ਰੰਗ ਟੀਵੀ ਮੈਂ ਹੈਪੀ ਸਿੰਘ ਮੂਰ ਕੇ ਤੁਹਾਡਾ ਸਵਾਗਤ ਕਰਦਾ ਦੋਸਤੋ ਆਪਾਂ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਜਿਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ 5-6 ਮਹੀਨੇ ਪਹਿਲਾਂ ਜਿਸ ਵਿੱਚ ਇੱਕ ਇਨਸਾਨ ਨੇ ਦਾਵਾ ਕੀਤਾ ਸੀਗਾ ਕਿ ਮੈਂ ਇਸ ਦੁਨੀਆ ਤੋਂ ਚਲ ਗਿਆ ਸੀਗਾ ਜਨਕੇ ਉਹਨਾਂ ਦੀ ਮੌਤ ਹੋ ਗਈ ਸੀ ਉਹਨਾਂ ਨੇ ਨਰਕ ਸਵਰਗ ਸਭ ਦੇਖ ਕੇ ਧਰਮਰਾਜ ਨੂੰ ਮਿਲ ਕੇ ਉਹ ਫਿਰ ਦੁਬਾਰਾ ਆ ਕੇ ਧਰਤੀ ਤੇ ਜੀਵਿਤ ਹੋ ਗਏ ਉਹਨਾਂ ਦੇ ਬਾਦਿਆ ਵਿੱਚ ਕਿੰਨੀ ਕ ਸਚਾਈ ਆ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਉਹ ਇਹ ਵੀ ਦਾਵਾ ਕਰਦੇ ਕਿ ਮੈਂ 10000 ਕਿਤਾਬ ਪੜ੍ਹੀ ਹੈਗੀ ਆ ਉਹ ਕਿਤਾਬਾਂ ਵਿੱਚ ਉਹਨਾਂ ਨੇ ਕੀ ਸਿੱਖਿਆ ਉਹਦੇ ਬਾਰੇ ਵੀ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜਿਆਦਾ ਸਮਝਣਾ ਲੈਂਦੇ ਹੋ ਸਾਡੇ ਨਾਲ ਮੌਜੂਦ ਹੈ ਸਰਦਾਰ ਕਰਨੈਲ ਸਿੰਘ ਜੀ ਕਰਨੈਲ ਸਿੰਘ ਜੀ ਤੁਹਾਡਾ ਸਾਡੇ ਪੰਜਾਬੀ ਰੰਗ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ ਜੀ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਤੁਹਾਡੇ ਨਾਲ ਸਾਡਾ ਦੂਜੀ ਵਾਰ ਗੱਲਬਾਤ ਕਰਨ ਦਾ ਸੁਭਾਗ ਬਣਿਆ ਹੈਗਾ ਅੱਜ ਔਰ ਆਪਾਂ ਜਿਹੜੀ ਤੁਹਾਡੀ ਪਹਿਲੀ ਵੀਡੀਓ ਕੀਤੀ ਸੀ ਉਸ ਵੀਡੀਓ ਨੂੰ ਬਹੁਤ ਸਾਰੇ ਦਰਸ਼ਕ ਵੀਰਾਂ ਨੇ ਸਾਨੂੰ ਪਿਆਰ ਦਿੱਤਾ ਸੀ ਆਪਾਂ ਤੁਹਾਡੇ ਨਾਲ ਉਸੇ ਵੀਡੀਓ ਦਾ ਦੂਜਾ ਭਾਗ ਕਰਨ ਲਈ ਪੁੱਜੇ ਹੈਗੇ ਆ ਆਪਾਂ ਤੁਹਾਡੇ ਨਾਲ ਤੁਹਾਡੇ ਪਿਸ਼ੋਕੜ ਬਾਰੇ ਗੱਲਬਾਤ ਕਰਾਂਗੇ ਉਹ ਜੋ ਜੋ ਤੁਹਾਡੇ ਨਾਲ ਉਸ ਟਾਈਮ ਤੇ ਇਨਸੀਡੈਂਟ ਹੋਇਆ ਉਹਦੇ ਬਾਰੇ ਗੱਲਬਾਤ ਕਰਾਂਗੇ ਜੀ ਜਰੂਰ ਕਰੋ ਜੀ ਜਰੂਰ ਕਰੋ ਮੈਂ ਬਿਲਕੁਲ ਠੀਕ ਠੀਕ ਦੱਸਾਂਗਾ ਜੀ ਔਰ ਜਿਹੜੀ ਆਪਾਂ ਗੱਲਬਾਤ ਕੀਤੀ ਸੀ ਪਹਿਲੇ ਤਾਂ ਆਪਾਂ ਆਪਣੇ ਪਿਸ਼ੋਕੜ ਬਾਰੇ ਦੱਸੋ ਕਿ ਤੁਹਾਡਾ ਪਿਸ਼ੋਕੜ ਕਿੱਥੋਂ ਹੈਗਾ ਉਹ ਤੁਹਾਡੀ ਫੈਮਿਲੀ ਚ ਕੌਣ ਕੌਣ ਹੈ ਮੇਰਾ ਪਿਛੋਕੜ ਜੀ ਮੇਰਾ ਨਾਮ ਸਰਦਾਰ ਕਰਨੈਲ ਸਿੰਘ ਜੀ ਮੇਰੇ ਪਿਤਾ ਜੀ ਦਾ ਨਾਮ ਸਰਦਾਰ ਸਰੂਪ ਸਿੰਘ ਜੀ ਉਹਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਬਰਿਆਮ ਸਿੰਘ ਜੀ ਸ਼ਾਇਦ ਉਹ ਮੈਨੂੰ ਦੱਸਿਆ ਗਿਆ ਕਿ ਉਹ ਪਹਾੜਾਂ ਵਿੱਚੋਂ ਕੋਈ ਬਰੂਹੀ ਤੋਂ ਆਈ ਸੀ ਜੀ ਮੇਰੇ ਪਿਤਾ ਜੀ ਨੇ ਮੈਨੂੰ ਦੱਸਿਆ ਜੀ ਹਾਂਜੀ ਅੱਛਾ ਜੀ ਦੇਖੋ ਜੀ ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਨੂੰ ਆਪਣੀਆਂ ਪਿਛਲੀਆਂ 5 6 ਪੀੜ੍ਹੀਆਂ ਦੇ ਨਾਮ ਜ਼ਿਆਦਾ ਜਿਹੜੇ ਕਿ ਅੱਜ ਕੱਲ ਦੇ ਬੱਚਿਆਂ ਨੂੰ ਆਪਣੇ ਡੈਡੀ ਤੇ ਦਾਦੇ ਤੋਂ ਇਲਾਵਾ ਕਿਸੇ ਦਾ ਨਾਮ ਯਾਦ ਨਹੀਂ ਹੈਗਾ। ਉਹ ਵੀ ਇੰਨੀ ਜ਼ਿਆਦਾ ਸ਼ੇ ਕਿਵੇਂ ਆਪਣੀ ਹੈਗੀ ਆ ਕਿ ਪਾ ਪਿਛਲੀਆਂ 5-6 ਪੀੜ੍ਹੀਆਂ ਨੂੰ ਯਾਦ ਰੱਖਿਆ। ਜੇ ਕੋਈ ਅਗਰ ਤੁਸੀਂ ਕੱਲ ਨੂੰ ਮੋੜ ਕੇ ਮੇਰੇ ਕੋਲ ਆਓ ਜੀ ਤਾਂ ਮੈਨੂੰ ਨਹੀਂ ਪਤਾ ਤੁਸੀਂ ਕੌਣ ਆ। ਜੀ। ਤਾਂ ਅੱਜ ਤੋਂ ਜੋ 100 ਸਾਲ ਪੁਰਾਣੇ ਦੀ ਗੱਲ ਕੀਤੀ ਉਹ ਤੁਹਾਨੂੰ ਦੱਸ ਸਕਦਾ ਪੱਕੀ। ਜੀ ਜੀ ਜੀ। ਬਸ ਤੇ ਚਲੋ ਕੋਈ ਗੱਲ ਨਹੀਂ ਅੱਛਾ ਬਾਬਾ ਜੀ ਇੱਕ ਤੁਸੀਂ ਦਾਵਾ ਕਰਦੇ ਸੀਗੇ ਕਿ ਆਪ ਮੈਂ 10000 ਕਿਤਾਬ ਪੜੀ ਬਿਲਕੁਲ ਉਹ 10000 ਕਿਤਾਬ ਆਪਾਂ ਕਿੰਨੇ ਸਮੇਂ ਦੇ ਵਿੱਚ ਪੜੀ ਔਰ ਇਹ ਕਿਹੜੀ ਕਿਹੜੀ ਕਿਤਾਬ ਪੜੀ ਜਿਹਦੇ ਵਿੱਚੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹਰ ਕਿਤਾਬ ਦਾ ਆਪਣਾ ਆਪਣਾ ਗੁਣ ਹੁੰਦਾ ਹਰ ਕਿਤਾਬ ਦਾ ਆਪਣਾ ਆਪਣਾ ਗੁਣ ਹੁੰਦਾ ਆਪਣੀ ਆਪਣੀ ਸਿੱਖਿਆ ਹੁੰਦੀ ਆ ਆਪਣੇ ਆਪਣੇ ਲਿਖਣ ਦਾ ਉਹਦਾ ਸਟਾਈਲ ਹੁੰਦਾ ਜੀ ਉਤੇ ਕਦੀ ਮੈਂ ਕਿਸੇ ਕਿਤਾਬ ਤੇ ਟਿੱਕਾ ਟਿੱਪੜੀ ਨਹੀਂ ਕਰ ਸਕਦਾ ਜੀ ਹਰ ਕਿਤਾਬ ਦਾ ਆਪਣੇ ਆਪਣੀ ਕੀਮਤ ਉਹ ਲਿਖਣ ਦਾ ਕੀ ਤਰੀਕਾ ਕਿਸ ਤਰੀਕੇ ਨਾਲ ਉਹ ਲਿਖਦੇ ਆ ਕਿਸ ਸੋਚ ਨਾਲ ਲਿਖਦੇ ਆ ਇਹ ਸਾਨੂੰ ਸਮਝਣ ਦੀ ਲੋੜ ਆ ਕਦੇ ਹਰ ਕਿਤਾਬ ਬਹੁਤ ਬਧੀਏ ਮੈਂ ਦਾਖ ਰੱਖਿਆar ਕਿਤਾਬ ਪੜ ਲਈ ਰਸਾਲੇ ਜੋ ਹੋਰ ਇਹਦਾ ਨਾਵਲ ਨਾਟਕ ਧਾਰਮਿਕ ਕਿਤਾਬਾਂ Hindu ईसाई ਬੋਧੀ ਜੈਨੀ ਪਾਰਸੀ ਰਾਧਾ ਸਵਾਮੀ ਨਿਰੰਕਾਰੀ ਕੁਰਾਨ ਸ਼ਰੀਫ ਵੀ ਮੈਂ ਪੜ ਲਿਆ ਜੀ ਹੁਣ ਮੈਂ ਪੜਨਾ ਛੱਡਤਾ ਐਕਸੀਡੈਂਟ ਤੋਂ ਬਾਅਦ ਹੁਣ ਨਹੀਂ ਮੈਂ ਪੜਦਾ ਬਸ ਅੱਛਾ ਬਾਬਾ ਜੀ ਇਹ ਤੁਹਾਨੂੰ ਕਿਤਾਬਾਂ ਪੜ੍ਹਨ ਦੀ ਲਗਨ ਕਿਵੇਂ ਲੱਗੀ ਕਿ ਵੀ ਮੈਂ ਕਿਤਾਬਾਂ ਪੜ੍ਹਾਂ ਆਪਣੀ ਨੋਲਿਜ ਗੇਨ ਕਰਾਂ ਮੇਰੇ ਜੋ ਬਾਬਾ ਜਵਾਰ ਸਿੰਘ ਸੀ ਜੀ ਮੈਨੂੰ ਦੱਸਿਆ ਗਿਆ ਸਾਡੇ ਪਿਤਾ ਹੀ ਨੇ ਕਿ ਉਹ ਹੱਥਨਾ ਗੁਰੂਗ੍ਰਾਮ ਸਾਹਿਬ ਲਿਖਦੇ ਸੀ ਅੱਛਾ ਜੀ ਮੇਰੇ ਵਿੱਚ ਉਹੋ ਹੀ ਗੁਣ ਆ ਗਿਆ ਬਿਲਕੁਲ ਜੀ ਹੁਣ ਵੀ ਤੁਸੀਂ ਹੈਰਾਨ ਹੋ ਜਾਓਗੇ ਮੈਂ ਹੁਣ ਪੰਜਾਬੀ ਘੱਟ ਪੜਦਾ ਜੀ ਮੈਂ ਇੰਗਲਿਸ਼ ਤਾਂ ਹਿੰਦੀ ਪੜਦਾ ਉਹ ਵੀ ਹੋਮੋਪੈਥੀ ਮੇਰੇ ਕੋਲ ਘੱਟ ਤੋਂ ਘੱਟ 500 ਕਿਤਾਬ ਹੋਈ ਜੀ ਹੋਮੋਪੈਥੀ ਦੀ ਜੀ ਮੈਂ ਰਾਤ ਦਿਨ ਇਹੇ ਹੀ ਪੜਦਾ ਹੋਮੋਪੈਥੀ ਹੋਮੋਪੈਥੀ ਦੇ ਵਿੱਚ ਕਿਵੇਂ ਇਲਾਜ ਕਰਨਾ ਉਹਦੇ ਬਾਰੇ ਤੁਸੀਂ ਸਾਰੀ ਨੋਲਿਜ ਰੱਖਦੇ ਹੋਗੇ ਨਾ ਹਾਂ ਬਿਲਕੁਲ ਚੰਗੀ ਤਰ੍ਹਾਂ ਜੀ ਚੰਗੀ ਤਰ੍ਹਾਂ ਨੋਲਿਜ ਰੱਖ ਤੁਸੀਂ ਹੈਰਾਨ ਹੋ ਜਾਓਗੇ ਇੱਕ ਮੇਰੀਆ ਕਿਤਾਬ ਜਿਹੜੀ ਮੋਤੀ ਜੀ ਯਹਾਂ ਦੋ ਵਾਰੀ ਕੈਨੇਡਾ ਤੋਂ ਮੁੜਿਆ ਹੈ ਅੱਛਾ ਜੀ ਉਹ ਕਹਿੰਦੇ ਕੋਲ ਬੰਦਾ ਜਿਹੜੇ ਦਿਨ ਇੱਕ ਕਿਤਾਬਾਂ ਪੜਦਾ ਅੱਛਾ ਜੀ ਉਹ ਸੱਜਣ ਨੇ ਦੱਸਿਆ ਵੀ ਜੀਟੀ ਰੋਡ ਤੇ ਬਹਿ ਕੇ ਉਹ ਦੁੱਧ ਘੇਈ ਵੇਚਦਾ ਆ ਅੱਛਾ ਜੀ ਤਾਂ ਬਾਕੀ ਕੋਈ ਪੰਡ ਨਹੀਂ ਕੋਣਾ ਉਹਦੇ ਵਿੱਚ ਦੋ ਵਾਰੀ ਕਿਤਾਬ ਮੇਰੀ ਕੈਨੇਡਾ ਦੇ ਵਾਪਸ ਆ ਕੇ ਡਾਕਟਰਾਂ ਨੂੰ ਸਮਝ ਨਹੀਂ ਆਈ ਕੈਨੇਡਾ ਦੇ ਮੈਂ ਹੈਰਾਨ ਬੜਾ ਇਹ ਜਿਹੜੀਆਂ ਡਿਗਰੀਆਂ ਕੀਤੀਆਂ ਉਹਨਾਂ ਨੇ ਫਿਰ ਕਿਉਂ ਨਹੀਂ ਸਮਝਾਈ ਉਹਨਾਂ ਕਿਤਾਬਾਂ ਜਦਕਿ ਮੈਂ ਉਹ ਕਿਤਾਬ ਪੜ ਕੇ ਫਿਰ ਮੈਂ ਦਵਾਈ ਦੇਣਾ ਹੋ ਅੱਛਾ ਜੀ ਜੇ ਜੇ ਤੁਸੀਂ ਹੋਮੋਪੈਥਿਕ ਦੀਆਂ ਕਿਤਾਬਾਂ ਮੰਗੋਣੇ ਆ ਇਹ ਟਾਡੇ ਦੇ ਕਰੇ ਕਿਵੇਂ ਪਹੁੰਚ ਕਰਦੇ ਆ ਜਾਂ ਤੁਸੀਂ ਕਿੱਥੋਂ ਕਿੱਥੋਂ ਮੰਗੋਣੇ ਆ ਹੈ ਮੈਂ ਦਿੱਲੀੋਂ ਕਲਕੱਤੇੋਂ ਬੰਬੇੋਂ ਦੂਰੋਂ ਦੂਰੋਂ ਜਲੰਧਰ ਤੋਂ ਮੈਂ ਜਿੱਥੋਂ ਚੰਗੀ ਲੱਗੇ ਕਿਤਾਬ ਚੰਡੀਗੜ੍ਹ ਤੋਂ ਉੱਥੋਂ ਮੈਂ ਮੰਗਾ ਲੀਣਾ ਕਿਤਾਬ ਹੁਣ ਵੀ ਹੁਣ ਇਸ ਵੇਲੇ ਐਂਟਰ ਅੱਛਾ ਜੀ ਤੇ ਜਿੰਨੇ ਆਪਾਂ ਹੁਣ ਤੱਕ ਹੋਮੋਪੈਥਿਕ ਦੀਆਂ ਕਿਤਾਬਾਂ ਪੜ ਚੁੱਕੇ ਆ ਜਾਂ 10000 ਜਿਹੜੀਆਂ ਕਿਤਾਬਾਂ ਪੜ ਚੁੱਕੇ ਆ ਇਹ ਜੇ ਤੁਸੀਂ ਗੱਲ ਕੀਤੀ ਕਿ ਮੈਂ ਕੁਰਾਨ ਸ਼ਰੀਫ ਵੀ ਪੜ ਚੁੱਕਿਆ ਹੈ ਜਾਂ ਹਿੰਦੂ ਧਰਮ ਦੀ ਹੈ ਸਿੱਖ ਧਰਮ ਦੀ ਹੈ ਜਿਹੜੀਆਂ ਵੀ ਆਪਾਂ ਕਿਤਾਬਾਂ ਜਾਂ ਗ੍ਰੰਥ ਪੜ ਚੁੱਕੇ ਹੈਗੇ ਆ ਇਹਨਾਂ ਕੋਲੋਂ ਸਿੱਖਿਆ ਕੀ ਮਿਲਦੀ ਬਾਬਾ ਜੀ ਇਹੀ ਸਿੱਖਿਆ ਮਿਲਦੀ ਆ ਸਾਰੇ ਧਰਮ ਬਰਾਬਰ ਆ ਜੀ ਪਰ ਜਦੋਂ ਅਸੀਂ ਉਹਨਾਂ ਦੀ ਵਿਆਖਿਆ ਕਰਦੇ ਆ ਉਹ ਅਸੀਂ ਆਪਣੀ ਮੁਤਾਬਕ ਕਰਦੇ ਹਾਂ ਵਿਆਖਿਆ ਜੀ ਕਿ ਇਹ ਗੱਲਾਂ ਸਾਡੇ ਤੇ ਲਾਗੂ ਹੁੰਦੀ ਆ ਹਰ ਇੱਕ ਧਰਮ ਚੋਂ ਜੇ ਟੀਕ ਟਿੱਪਣੀ ਕਰਨੀ ਉਹ ਤਾਂ ਮਾਮੂਲੀ ਜਿਹੀ ਗੱਲ ਹੈ ਜੀ ਹਰ ਧਰਮ ਇਹ ਜਿਹੜੇ ਮਾੜੀ ਨੁਕਸ ਕੱਢ ਸਕਦੇ ਆ ਜੀ ਔਰ ਮੈਂ ਕਦੀ ਇਦਾਂ ਨਹੀਂ ਕੀਤਾ ਜਿੰਦਗੀ ਵਿੱਚ ਅੱਛਾ ਜੀ ਅੱਛਾ ਬਾਬਾ ਜੀ ਜਦੋਂ ਆਪਾਂ ਜਿੰਨੀ ਕਿ ਸਾਡੀ ਸਮਝ ਹੈਗੀ ਆ ਉਹਦੇ ਮੁਤਾਬਕ ਹਰੇਕ ਧਰਮ ਇੱਕ ਦੂਜੇ ਨੂੰ ਜੋੜਨ ਦਾ ਕੰਮ ਕਰਦਾ ਪਰ ਜੋ ਸਾਡੇ ਧਰਮਾਂ ਦੇ ਵਿੱਚ ਜੋ ਧਰਮਾਂ ਦੇ ਠੇਕੇਦਾਰ ਬਣੇ ਫਿਰਦੇ ਉਹ ਇੱਕ ਦੂਜੇ ਨੂੰ ਤੋੜਨ ਦਾ ਕੰਮ ਕਰ ਰਹੇ ਆ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਵੈਸੇ ਬਹੁਤ ਜ਼ਿਆਦਾ ਜਦੋਂ ਅਸੀਂ ਟੀਵੀ ਦੀ ਦੇਖਦੇ ਆ ਘੋਟੀ ਜਗ੍ਹਾ ਤੇ ਦੇਖਦੇ ਇੱਕ ਦੋ ਏਦਾਂ ਬਹਿਸ ਕਰਦੇ ਵੀ ਕਹਿੰਦੀ ਗੱਲ ਹੈ ਜੀ ਮੈਂ ਹੈਰਾਨ ਬੜਾ ਵੀ ਧਾਰਮਿਕ ਜਗ੍ਹਾ ਤੇ ਵੀ ਏਦਾਂ ਛਿੱਤਰੋ ਛਿੱਤਰੀ ਹੁੰਦੇ ਉਹ ਕਹਿਣ ਦੀ ਗੱਲ ਜੀ ਜਗ ਦੇਖਿਆ ਨਹੀਂ ਜਾਂਦਾ ਇੰਨਾ ਮਨ ਦੁਖੀ ਹੁੰਦਾ ਨਾ ਕਿ ਸਾਡੇ ਧਰਮ ਵਿੱਚ ਕੀ ਹੋ ਰਿਹਾ ਜੀ ਤੇ ਅੱਛਾ ਬਾਬਾ ਜੀ ਜਿੱਦਾਂ ਆਪਾਂ ਹੁਣ ਕਿਤਾਬਾਂ ਪੜਦੇ ਆ 10000 ਕਿਤਾਬ ਪੜਨ ਨੂੰ ਸਾਨੂੰ ਕਿੰਨਾ ਕ ਸਮਾਂ ਲੱਗ ਗਿਆ ਮੈਂ ਦੇਖ ਲਓ ਤੁਸੀਂ ਮੇਰੀ ਕੋਈ 15 16 ਸਾਲ ਦੀ ਕੋਰ ਹੋਏਗੀ अच्छा जी जो आपने पढ़ना शुरू किया अच्छा जी तो हम पांच के साल तो जब मेरा एक्सीडेंट हो गया फिर उस तो बाद में मैं किताब पढ़ना शुरू अच्छा अच्छा बाबा जी चलो ये तो सी के हमारी पढ़ाई तक का सफर है ना हुन ਜਿਹੜੀ ਆਪਾਂ ਆਪ ਕੈਮਰਾ ਗੱਲਬਾਤ ਹੋਈ ਸੀ ਕਿ ਤੁਹਾਡੇ ਐਕਸੀਡੈਂਟ ਹੋਇਆ ਸੀਗਾ ਉਸ ਤੋਂ ਬਾਅਦ ਤੁਹਾਡੀ ਤੁਹਾਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀ ਉਹ ਕੀ ਬਾਤ ਆਲਾ ਪਿਆ ਸੀ ਉਹ ਸਾਡੇ ਉਹ ਐਕਸੀਡੈਂਟ ਕਿਵੇਂ ਹੋਇਆ ਜੇ ਯਾਦ ਆ ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਰੂਰ ਗੱਲਬਾਤ ਦੱਸਿਓ ਸਾਰੀ ਕਹਾਣੀ ਦੱਸਣੀ ਆ ਜੀ ਸਾਨੂੰ ਉਹ ਕੀ ਹੋਇਆ ਸੀਗਾ ਕਿਵੇਂ ਹੋਇਆ ਸੀ ਕਿੱਥੇ ਗਏ ਸੀਗੇ ਤੁਸੀਂ ਉਦੋਂ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਅੱਛਾ ਜੀ ਵੀ ਮੈਨੂੰ ਕੀ ਮੇਰੇ ਨਾਲ ਹੋ ਗਿਆ ਮੈਨੂੰ ਕੋਈ ਪਤਾ ਨਹੀਂ ਮੇਰੇ ਘਰਵਾਲੇ ਵੀ ਮੈਨੂੰ ਇਹ ਗੱਲ ਦੱਸੀ ਆ ਜੀ ਕਿ ਜਦੋਂ ਅਸੀਂ ਬੁੱਲਵਾਲ ਤੋਂ ਥੋੜਾ ਗਿਆ ਉਰੇ ਸੀਗੇ ਅੱਛਾ ਜੀ ਕੱਚੀ ਤੇ ਇੱਧਾ ਖੜੇ ਸੀਗੇ ਸੀ ਜੀ ਇੱਕ ਕਾਰਵਾ ਆਇਆ ਮਾਰ ਕੇ ਭੱਜ ਗਿਆ ਅੱਛਾ ਜੀ ਉਹ ਲੱਗ ਭਾਗ ਕਹਿੰਦੀ ਮੈਂ ਲੱਗ ਭਾਗ 5 ਫੁੱਟ ਦੂਰ ਜਾ ਕੇ ਡਿੱਗੀ ਹਾਂ ਬੂਝੀਆਂ ਦੇ ਵਿੱਚ ਅੱਛਾ ਜੀ ਜਦੋਂ ਉੱઠી ਜੀ ਪਤਾ ਨਹੀਂ ਕਿਸ ਗੈਬੀ ਟਾਕਦੇ ਨੇ ਉਹਦਾ ਹੱਥ ਫੜ ਕੇ ਦਾਟ ਹਟਾਤਾ ਅੱਛਾ ਜੀ ਕਿਉਂ ਜਦੋਂ ਮੈਂ ਕੱਪੜੇ ਝਾੜੇ ਮੈਂ ਦੇਖਿਆ ਮੈਂ ਕਿੱਥੇ ਆ ਗਈ ਹਾਂ ਅੱਛਾ ਜੀ ਮੈਨੂੰ ਕੌਣ ਇੱਥੇ ਲੈ ਆਇਆ ਹੋਸ਼ ਗੁੰਮ ਹੋ ਗਈ ਐ ਕਿਦਾਂ ਅੱਛਾ ਜੀ ਉਕੇ ਮੇਰਾ ਲੜਕਾ ਥਾਣੇਦਾਰ ਆ ਪਰ ਉਹ ਦਰਮਿਣੇ ਚ ਲੈ ਕੇ ਆ ਗਿਆ ਅੱਛਾ ਜੀ ਇੱਕ ਮੇਰੇ ਲੜਕੇ ਦਾ ਪ੍ਰੋਗਰਾਮ ਸੀ ਨਵੇਂ ਸ਼ਹਿਰ ਅੱਛਾ ਜੀ ਗੋਣ ਦਾ ਤਾਂ ਉਹ ਕਹਿੰਦੇ ਜੀ ਉਹ ਤਾਂ ਛੱਡ ਗਿਆ ਮੈਨੂੰ ਇੱਥੇ ਨਹੀਂ ਆ ਆਦਵਾਏ ਦੇਖਿਆ ਕੋਈ ਇੰਦਾ ਨਹੀਂ ਪਰਿੰਦਾ ਨਹੀਂ ਟ੍ਰੈਫਿਕ ਬਿਲਕੁਲ ਬੰਦ ਸੀ ਉਸ ਵੀਲੇ ਅੱਛਾ ਜੀ ਅਚਾਨਕ ਜਦੋਂ ਉਹਦਾ ਧਿਆਨ ਜਿੱਦੇ ਸਾਹਮਣੇ ਗਿਆ ਜੀ ਤਾਂ ਮੈਨੂੰ ਘੱਟੋ ਘੜੇ 20 ਫੁੱਟ ਦੂਰ ਉਹ ਕਾਰ ਲੱਗੇ ਸੀ ਚੱਕੇ ਓਕੇ ਤੁਸੀਂ ਮੋਟਰਸਾਈਕਲ ਤੇ ਸੀਗੇ ਅਸੀਂ ਮੋਟਰਸਾਈਕਲ ਤੇ ਸੀਗੇ ਅੱਛਾ ਜੀ ਮੇਰਾ ਮੋਟਰਸਾਈਕਲ ਵੀ 20 ਫੁੱਟ ਦੂਰ ਸੀ ਡਿਗਿਆ ਸਾਰੀ ਸੜਕ ਜਿਹੜੀ ਖੂਨ ਨਾਲ ਭਰ ਗਈ ਸੀ ਅੱਛਾ ਜੀ ਉਹ ਜਨਾਨੀ ਦਾ ਦਿਮਾਗ ਦੇਖੋ ਜੀ ਉਹਨੂੰ ਨਹੀਂ ਪਤਾ ਮੇਰੇ ਲੱਕ ਦੇ ਸਾਥ ਲੱਗੀ ਮੇਰੀਆਂ ਰੀੜ ਦੀ ਹੱਡੀ ਟੁੱਟ ਗਈ ਆ ਨਹੀਂ ਟੁੱਟੀ ਜੀ ਗੋਲੀ ਮੰਗੋ ਮੇਰੇ ਕੋਲ ਗਈ ਆ ਜੀ ਉਹ ਛੇ ਦਿਨ ਆਪਣੇ ਕਿੰਨੇ ਚੁੰਨੀ ਲਾ ਗਏ ਮੈਂ ਲਪੇਟ ਦਿੱਤਾ ਸਿਰ ਕੂਨ ਬੰਦ ਕਰ ਲਿਆ ਅੱਛਾ ਜੀ ਮੈਂ ਕਿਹਦੀ 500 ਬੰਦੇ ਦੀ ਮਿਹਨਤ ਕੀਤੀ ਆ ਮੈਂ ਅੱਛਾ ਜੀ ਭਾਈ ਮੈਨੂੰ ਲੈ ਜਾਓ ਚੱਕ ਕੇ ਇਹਨੂੰ ਲੈ ਜਾਓ ਚੱਕ ਕੇ ਕੀ ਟੱਕਾ ਕੁਝ ਨਹੀਂ ਹੋਇਆ ਜਿਹੜਾ ਹੁੰਦਾ ਸੀ ਇਹ ਤੇ ਮੈਨੂੰ ਦੇਖਦਾ ਸੀ ਤੇ ਇੱਕ ਚਲ ਜਾਂਦਾ ਸੀ ਅੱਛਾ ਜੀ ਜਿਹੜਾ ਮੈਨੂੰ ਦੇਖਦਾ ਸੀ ਦੇ ਕੇ ਚਲ ਜਾਂਦਾ ਸੀ ਅੱਛਾ ਜੀ ਮੈਂ ਜੀਟੀ ਰੋਡ ਤੋਂ 20 ਬੰਦਿਆਂ ਨੂੰ ਚੱਕਿਆ ਪਰ ਮੈਨੂੰ ਕਿਸੇ ਨੇ ਨਹੀਂ ਚੱਕਿਆ ਜੀ 1 ਘੰਟੇ ਬਾਅਦ ਜੀ ਇੱਕ ਐਂਬੂਲੈਂਸ ਆਈ ਅੱਛਾ ਜੀ ਜਦੋਂ ਐਂਬੂਲੈਂਸ ਆਈ ਉਹ ਚੱਕ ਕੇ ਮੈਨੂੰ ਹਸ਼ਿਆਪੁਰ ਲੈ ਕੇ ਚਲ ਗਿਆ ਅੱਛਾ ਜੀ ਜਦੋਂ ਹਸ਼ਿਆਪੁਰ ਦੇ ਡਾਕਟਰਾਂ ਨੇ ਜਦੋਂ ਦੇਖਿਆ ਜੀ ਇੰਨੇ ਜੀ ਨੇ ਇਹ ਪੱਠਣ ਖਤਮ ਲੈ ਜਾਣ ਚਾਹ। ਡਾਕਟਰ ਜਵਾਬ deta ਹੈ। ਡਾਕਟਰ ਜਵਾਬ deta ਜਾਂ ਇਹਨੂੰ ਜਲੰਧਰ ਲੈ ਜਾਓ ਜਾਂ ਇਹਨੂੰ ਤੁਸੀਂ ਲੁਧਿਆਣਾ ਲੈ ਜਾਓ। ਅੱਛਾ ਜੀ। 1 ਘੰਟੇ ਦੇ ਵਿੱਚ ਜਾਣ ਹੈ 1 ਘੰਟੇ ਇਹਨੇ ਕੱਟਣਾ ਬਸੇ ਖਤਮ ਹੈ। ਕਿ ਖੂਨ ਇੰਨਾ ਕਿਉਂ ਚੜ ਗਿਆ ਏ? ਇੰਨਾ ਖੂਨ ਚਲਾ ਗਿਆ ਸੀ ਸਰ। ਅੱਛਾ ਜੀ। ਉਹ ਕਹਿੰਦੀ ਕਿੱਥੇ ਲੈ ਕੇ ਜਾਈਏ ਦੱਸੋ ਤੁਸੀਂ। ਇੱਕ ਹੋ ਸੱਜਣ ਨਾਲ ਹੋਏਗਾ। ਉਹ ਕਹਿੰਦਾ ਚਲੋ ਸ਼ਿਵਮ ਹਸਪੀਟਲ ਚ ਜਾਂਦੇ। ਸ਼ਿਆਰਪੁਰ ਹੁਸ਼ਿਆਰਪੁਰ ਅੱਛਾ ਜੀ ਉਹ ਸ਼ਿਵਮ ਹਸਪੀਟਲ ਮੈਨੂੰ ਲੈ ਗਿਆ ਅੱਛਾ ਜੀ ਜਦੋਂ ਡਾਕਟਰ ਉੱਥੇ ਦੇਖਿਆ ਕਹਿੰਦੇ ਜੀ ਹੁਣ ਕੀ ਕਰੀਏ ਦੱਸੋ ਤੁਸੀਂ ਕਟਨ ਹੋਇਆ ਜਾਏ ਜੀ ਉਹ ਕਹਿੰਦਾ ਜੋ ਤੁਸੀਂ ਕਰਨਾ ਕਰ ਲਓ ਅੱਛਾ ਜੀ ਹੁਣ ਮੈਂ ਲਤ ਕੱਟ ਦਿੱਤੀ ਥੱਲੇੋਂ ਇਥੋਂ ਗੋਡੇ ਤੋਂ ਥੱਲੇੋਂ ਕੱਟ ਦਿੱਤਾ ਲੇਕੋ ਖਰਾਬ ਹੋ ਗਈ ਸੀ ਨਾ ਖੂਨ ਵਿੱਚ ਨਗ ਕੱਟ ਦਿੱਤੀ ਉਹਨਾਂ ਲਤ ਅੱਛਾ ਜੀ ਜਦੋਂ ਕੱਟਤੀ ਮੈਨੂੰ ਦੱਸਿਆ ਗਿਆ ਜਿੰਨਾ ਵਜਾਂ ਖਾਧਾ ਹੋਈਆਂ ਸੀ ਜੋ ਕੰਪਿਊਟਰ ਸੀ ਸਾਰੇ ਜਵਾਬ ਦੇ ਗਿਆ ਜਿਹੜੇ ਕਬੂਟੇ ਦਾ ਲਾਈਨ ਏਦਾਂ ਦਾ ਚੱਲਦੀ ਆ ਉਹ ਸਿੱਧੀ ਹੋ ਗਈ ਹਾਂ ਹਾਂ ਕਹਿੰਦੇ ਬਸ ਖਤ ਹੋ ਗਏ ਕੰਪਿਊਟਰ ਡਾਕਟਰ ساری ਰਾਤ ਪੰਜ ਡਾਕਟਰ ਮੇਰੇ ਸਹਾਰੇ ਬੈਠੇ ਰਹੇ ਅੱਛਾ ਜੀ ਡਾਕਟਰ ਕਹਿੰਦੇ ਅਸੀਂ ਜੋ ਕਰਨਾ ਸੀ ਕਰਤਾ ਗਾ ਰੱਬ ਕਰੂਗਾ ਜੋ ਪ੍ਰਮਾਤਵ ਨੇ ਆਥਾ ਹਾਂ ਅੱਛਾ ਜੀ ਉਸ ਵੇਲੇ ਮੈਨੂੰ ਨਹੀਂ ਉਸ ਵੇਲੇ ਪਤਾ ਮੈਂ ਕਿੱਥੇ ਆ ਕਿੱਥੇ ਨਹੀਂ ਮੈਨੂੰ ਤਾਂ ਪਤਾ ਹੀ ਨਹੀਂਗਾ ਜਦੋਂ ਐਕਸੀਡੈਂਟ ਹੋਇਆ ਮੈਂ ਉਸ ਵੇਲੇ ਖਤਮ ਸੁਣ ਅੱਛਾ ਜੀ ਮੈਂ ਹੈਰਾਨ ਬੜਾ ਮੈਨੂੰ ਦੋ ਆਦਮੀ ਲੈਣ ਵਾਸਤੇ ਗਏ ਅੱਛਾ ਜੀ ਹੋਸਪੀਟਲ ਦੇ ਵਿੱਚੋਂ ਲੈਣੇ ਨੂੰ ਭੁਰਗ ਸੱਤ-ਸੱਤ ਫੋਟੋਆਂ ਦਾ ਕਦ ਹੋਏਗਾ ਅੱਛਾ ਜੀ ਰੰਗ ਉਹਨਾਂ ਦਾ ਕਾ ਅੱਖਾਂ ਗੋਲਾਂ ਦੀਆਂ ਨੱਕੇ ਲੰਬੇ-ਲੰਬੇ ਜਿਹਾ ਉਹ ਠੱਕਿਆ ਜਿਹਾ ਇਸ ਤਰ੍ਹਾਂ ਅੱਛਾ ਜੀ ਕੱਪੜੇ ਦੇ ਨਾਲ ਚਲ ਉੱਠ ਮੈਂ ਮਗਰ ਉਹਦੇ ਇਦਾਂ ਤੁਰਿਆ ਸੀ ਜਿੱਦਾਂ ਮੈਂ ਕਬੱਡੀ ਖੇਡਣ ਤੁਰਿਆ ਹੁੰਦਾ ਜਦੋਂ ਕਹਿੰਦੇ ਚੱਲ ਵੀ ਸ਼ੇਰਾ ਚੱਲ ਚਲੀਏ ਹਾਂ ਅੱਛਾ ਜੀ ਇਹ ਇੱਜਾ-ਇੱਜਾ ਘਾੜ ਚੜਿਆ ਸੀਗਾ ਕਿਤੇ ਕੋਲ ਤਿੰਨ-ਤਿੰਨ ਫੁੱਟ ਚਾਰ-ਚਾਰ ਫੁੱਟ ਘਾ ਉਹਨਾਂ ਜਿੱਥੇ ਮੈਨੂੰ ਲੈ ਕੇ ਤੁਰਿਆ ਸੀ ਅੱਛਾ ਜੀ ਮਿਲ ਉਹ ਅਭਿਗੇ ਮੈਂ 4 ਫੁੱਟਾਂ ਦੇ ਪਿੱਛੇ ਆਪਰੇ ਜਿਹੜੇ ਡਾਂਗਾ ਟੱਕੜੀਆਂ ਫੜੀਆਂ ਉਹਨਾਂ ਨੇ ਨਾਲ ਮੈਨੂੰ ਇਸ਼ਾਰਾ ਕਰੀ ਜਾਂਦੇ ਜੀ ਨਾਲ ਉਹਲੇ ਆਈ ਜਾਂ ਚੱਲੇ ਉਹ ਤੁਹਾਡੇ ਸਾਬ ਨਾਲ ਕੀ ਜਮਦੂਦ ਸੀਗੇ ਰੱਬ ਜਾਣੇ ਕੌਣ ਸੀ ਜਮਦੂਦ ਦੇ ਲੱਗਦੇ ਸੀ ਮੈਨੂੰ ਤਾਂ ਉਹ ਅੱਛਾ ਜੀ ਜਦੋਂ ਚੱਲੇ ਗਿਆ ਮੈਨੂੰ ਹੌਲੀ ਹੌਲੀ ਲੈ ਕੇ ਜਾਂਦੇ ਮੈਨੇ ਪਹਾੜਾਂ ਵਿੱਚ ਲੈ ਗਿਆ ਅੱਛਾ ਜੀ ਜਿੱਲੇ ਪਹਾੜਾਂ ਵਿੱਚ ਲੈ ਗਿਆ ਮੈਂ ਇਦਾਂ ਦੇਖਿਆ ਵਾਲਾ ਦੁਆਣਾ ਉੱਥੇ ਮਕਾਨ ਬੜੇ ਜ਼ਬਰਦਸਤ ਉੱਥੇ ਕਿੱਤੇ ਮਕਾਨ ਅੱਛਾ ਜੀ ਇੱਕ ਸੜਕ ਆਈ ਛੋਟੀ ਹੈ। ਅੱਛਾ ਜੀ। ਨਾਲ ਇੱਕ ਘਟੋ ਘੜ 5 ਕ ਫੁੱਟ ਕੰਧ ਹੋਣੀ ਆ। ਮੈਂ ਨਾਲ ਨਾਲ ਲੈ ਕੇ ਤੁਰਿਆ ਕਰ ਨਾਲ ਨਾਲ ਆਈ ਮਗਰ ਮਗਰ। ਤੁਸੀਂ ਪਿੱਛੇ-ਪਿੱਛੇ ਜਾਂਦੇ ਰਹੇ। ਮੈਂ ਪਿੱਛੇ-ਪਿੱਛੇ ਤੁਰਿਆ ਸੀਗਾ। ਅੱਛਾ ਜੀ। ਅਭੀ ਇਹ ਕਿ ਦਰਵਾਜ਼ਾ ਹੈ ਲਗਭਗ ਐਡਾ ਕ ਆ ਦਰਵਾਜ਼ਾ। ਛੋਟਾ ਡੇਢ ਦੋ ਵਰ ਦਾ। ਹਾਂ 2 ਕ ਫੁੱਟ ਦਾ ਹੋਗਾ ਤਿੰਨ ਦੋ ਤਿੰਨ ਕ ਫੁੱਟ ਦਾ ਦਰਵਾਜ਼ਾ ਸੀਗਾ। ਅੱਛਾ ਜੀ। ਉਹਨੇ ਕਿ ਇਹ ਐਡਾ ਕੀਤਾ। ਹਲਕਾ। ਆਪੇ ਦਰਵਾਜ਼ਾ ਖੋਲ੍ਹ ਲਿਆ। ਜੇ ਅੱਜਕੱਲ ਫਿਲਮਾਂ ਦੇ ਵਿੱਚ ਸੈਂਸਰ ਲੱਗਦਾ ਹੈ ਤਾਂ ਹੱਥ ਲਾਉਂਦੇ ਖੁੱਲ ਜਾਂਦਾ ਹਾਂ ਹਾਂ ਮੈਂ ਹੈਰਾਨ ਬੜਾ ਹੋਇਆ ਮੇਰੇ ਸਾਹਮਣੇ ਉਹ ਦੋਨੇ ਇੱਕੋ ਗੇੜ ਤੇ ਲੰਘੇ ਇਕੱਠੇ ਲੰਘੇ ਅੱਛਾ ਜੀ ਰੱਬ ਜਾਣੀ ਕਿੱਦਾਂ ਲੰਘੀ ਮੈਨੂੰ ਕਿਨ ਮਗਰ ਆ ਗਿਆ ਤੇ ਵੀ ਲੰਘੇ ਕਿ ਜਦੋਂ ਫੇਰ ਤੋ ਹੀ ਰੋਗੇ ਮੈਂ ਜਦੋਂ ਮਗਰ ਗਿਆ ਉਹਨਾਂ ਦੇ ਤਾਂ ਦਰਵਾਜ਼ਾ ਆਪਣੇ ਆਪ ਬੰਦ ਹੋ ਗਿਆ ਅੱਛਾ ਜੀ ਮੈਨੂੰ ਨੇ ਇਦਾਂ ਦੀਆਂ ਸੜਕਾਂ ਦੇ ਤੋਰਿਆ ਮੈਂ ਸੰਸਾਰ ਵਿੱਚ ਆ ਤੱਕ ਸੋਹਣੀਆਂ ਸੜਕਾਂ ਨਹੀਂ ਦੇਖੀਆਂ ਮੈਂ ਅੱਛਾ ਜੀ ਇੰਨੀਆਂ ਵਧੀਆ ਸੜਕਾਂ ਸੀ ਉਹ ਹਾਂ ਜਿੱਥੇ ਲੈ ਕਲੀਨ ਮਿਛਾਇਆ ਸੀ ਅੱਛਾ ਜੀ ਮਨੋ ਕਰ ਮਗਰ ਆਇਆ ਮਗਰ ਆਇਆ ਮੈਂ ਮਗਰ ਤੁਰਿਆ ਐਸਾ ਜਾਂ ਅੱਗੇ ਕਹਿੰਦੇ ਕਿ ਦਰਵਾਜਾ ਕਿ ਬੜਾ ਖੁੱਲਾ ਆਇਆ ਅੱਛਾ ਜੀ ਮੈਂ ਇੱਧਾ ਕਰਕੇ ਦਰਵਾਜੇ ਨਾਲ ਇੱਧਾ ਦੇਖਿਆ ਇਦਾਂ ਅੱਛਾ ਜੀ ਜਦੋਂ ਮੈਂ ਦਰਵਾਜੇ ਨਾਲ ਦੇਖਿਆ ਉਹ ਤੇ ਸਾਧੂ ਆਪਾਂ 15 20 ਬੈਠੇ ਸੀ ਅੱਛਾ ਜੀ ਉਹਦੇ ਮੋੜੇ ਚਿੱਟੇ ਕੱਪੜੇ ਵਾਲੇ ਸਾਧੂ ਆਪਾਂ ਬੈਠੇ ਹੋ ਸੀ ਅੱਛਾ ਜੀ ਚਿੰਟੇ ਵਜਾਉਣ ਖੜਤਾਲਾ ਵਜਾਉਣ ਕੀਰਤਨ ਕਰਦੇ ਸੀ ਉਹ ਅੱਛਾ ਜੀ ਕਿੱਤਿਆਂ ਕਨਾਤਾਂ ਲੱਗੀਆਂ ਕਿੱਟੀਆਂ ਚਾਲਣੀਆਂ ਲੱਗੀਆਂ ਜੀ ਗੱਲ ਕਿ ਮੈਂ ਉਹਦੋਂ ਇੱਥੇ ਸੰਤਾਂ ਦੇ ਕੀਰਤਨ ਕਰਕੇ ਮੈਂ ਗਿਆ ਸੀਗਾ ਅੱਛਾ ਜੀ ਕਿੱਥੇ ਸੰਤਾਂ ਨੇ ਜੋੜੀਆਂ ਢਾਬਾ ਮੈਂ ਕੀਰਤਨ ਕਰਨ ਗਿਆ ਬਾਬਾ ਤੇਜਾ ਸਿੰਘ ਜੀ ਉਹਨੇ ਮੈਂ ਤਾਂ ਸੰਤਾਂ ਅੱਛਾ ਜੀ ਤਾਂ ਆਸਰੀਵਾਦ ਲਾ ਕੇ ਮੈਂ ਗਿਆ ਸੀ ਤੱਕਤੂ ਕਰਕੇ ਗਿਆ ਅੱਛਾ ਜੀ ਮੈਨੂੰ ਕਿਤੇ ਅੱਗੇ ਅੱਗੇ ਆ ਗਿਆ ਜਲਦੀ ਅੱਛਾ ਜੀ ਅੱਗੇ ਅੱਗੇ ਇੱਕ ਫੀਰ ਦਰਵਾਜ਼ਾ ਆ ਗਿਆ ਅੱਛਾ ਜੀ ਮੈਂ ਫੇਰ ਦਰਵਾਜ਼ੇ ਲਈਦਾ ਦੇਖਿਆ ਜੀ ਜਿੱਦਾਂ ਸੜਕ ਦੇ ਉੱਤੇ ਪੱਥਰ ਹੋਈਦਾ ਪੱਥਰਾਂ ਤੇ ਚਾਦਰ ਪਿਛਾ ਜੂ ਅੱਠ ਹੁੰਡੇ ਅੱਛਾ ਜੀ ਬਿਲਕੁਲ ਮੇਰੀ ਗੱਲਤੀ ਵਿੱਚ ਸੀਗੇ ਅੱਛਾ ਜੀ ਇੰਦਿਆਂ ਕਰਕੇ ਆਏ ਤਾਸ਼ ਖੇលਦੇ ਅੱਛਾ ਜਿੱਥੇ ਤੁਹਾਨੂੰ ਜਮਦੂਦ ਲੈ ਕੇ ਗਏ ਉਥੇ ਤਾਸ਼ ਖੇលਦੇ ਉਹਦੇ ਤਾਸ਼ ਖੇលਦੇ ਨਾਲ ਉਹਨੇ ਇਡੀਕ ਸ਼ਰਾਬ ਦੀ ਬੋਤਲ ਸੀ ਖਾਲੀ ਪਈ ਅੱਛਾ ਜੀ ਜਿੱਤਨਾ ਸਾਡੇ ਗੁਰਦੁਆਰਿਆਂ ਵਿੱਚ ਜਿਹਦੇ ਵਿੱਚ ਚੋਲ ਬੰਦੇ ਐ ਏਡਾ ਕ ਮੂੰਹ ਹੁੰਦਾ ਖੁੱਲਾ ਦੇਖ ਉਹ ਦੇਖ ਦੇ ਵਿੱਚੋਂ ਭਾਫ਼ ਨਿਕਲਦੀ ਦੇਖੀ ਆ ਅੱਛਾ ਜੀ ਪਤਾ ਨਹੀਂ ਕਿਉਂ ਨਿਕਲਦੀ ਭਾਫ਼ ਉਹ ਜੋ ਰੱਬ ਜਾਣਦਾ ਲੋਕਾਂ ਦੇ ਗਰਮ ਪਾਣੀ ਪਾ ਕੇ ਲੁੰਦੇ ਸੀਗੇ ਜਾਂ ਕੀ ਕਰਦੇ ਸੀਗੇ ਮੈਨੂੰ ਨਹੀਂ ਪਤਾ ਪਰ ਉਹ ਜਦੋਂ ਭਾਵ ਨਿਕਲਦੀ ਦੇਖੀ ਆ ਫਿਰ ਮੈਂ ਹੈਰਾਨ ਬੜਾ ਹੋਇਆ ਕਿੰਦਾ ਦੇ ਮੈਨੂੰ ਆਦਮੀ ਲੈ ਕੇ ਤੇ ਉਹਦੇ ਨਾਲ ਦੇ ਦੋ ਹੋਰ ਬੰਦੇ ਬੜੀ ਕਾਫੀ ਦੂਰ ਇਹਦਾ ਖੜੇ ਸੀਗੇ ਜੋ ਸੜਕ ਦਾ ਪਾਲਾ ਪਾਥਾ ਇਹਦੇ ਦੂਰ ਖੜੇ ਸੀ ਅੱਛਾ ਜੀ ਉਹਨਾਂ ਕੋਈ ਡਿਟੇਲ ਮੈਨੂੰ ਸੰਤੇ ਫੜਿਓ ਅੱਛਾ ਜੀ ਕਿੱਤੇ ਸੰਤੇ ਕੋਲ ਕੋ 500 ਬੰਦਾ ਹੋਣਾ ਨੰਗੇ ਕਰਕੇ ਇਦਾਂ ਕੁੱਟਦੇ ਸੀ ਕਹਿਣ ਦੀ ਗੱਲ ਨਹੀਂ ਚੀਕਾਂ ਵਹਿਣ ਅੰਦਰ ਹਾਏ ਛੱਡ ਦੋ ਮੁਰਤੇ ਨਹੀਂ ਕਰਾਂਗੇ ਇੱਕ ਵਾਰੀ ਸਾਨੂੰ ਮਾਫ਼ ਕਰ ਦੋ ਮੁਰਤੇ ਨਹੀਂ ਕਰਾਂਗੇ ਤੁਹਾਨੂੰ ਇੱਕ ਵਾਰੀ ਮਾਫ਼ੀ ਦੇ ਦੋ ਪਰ ਉਹ ਛੱਡਦੇ ਨਹੀਂ ਸੀ ਕਿਸੇ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਹ ਉੱਥੇ ਜਿਹੜਾ ਸਾਡੇ ਕਰਮ ਦਾ ਹਿਸਾਬਤਾ ਉਹ ਲੈ ਰਹੇ ਸੀ ਨਾ ਉਹ ਹਾਂ ਉਹ ਚੀਕਾਂ ਮਾਰਦੀ ਸੀ ਮਿੰਦਾ ਕਰਦੇ ਕਿ ਇੰਨੀ ਹਿੰਮਤ ਨਹੀਂ ਸੀ 500 ਬੰਦੇ ਵਿੱਚ ਕੋਲਾ ਕੋਈ ਸ਼ੈਤਾਨ ਫੜ ਲੈ ਅੱਛਾ ਜੀ ਉਹਦੇ ਪਿੰਡਿਆਂ ਵਿੱਚੋਂ ਖੂਨ ਨਿਕਲਦਾ ਸੀ ਬਿਲਕੁਲ ਮੈਂ ਖੂਨ ਦੇਖਿਆ ਤਾਂ ਅਮਰੇ ਜਿਹੜਾ ਮਾਰੇ ਕਰਮ ਦਾ ਕੁੱਟ ਪੈ ਰਹੀ ਜਮਦੂਤਾ ਦੀ ਕੁੱਟ ਜਮਦੂਤਾ ਮੁਹੰਮਦ ਜੀ ਅੱਗੇ ਆ ਗਿਆ ਅੱਗੇ ਇਹਦਾ ਅੱਛਾ ਤੁਹਾਨੂੰ ਨਹੀਂ ਕੁਝ ਵੀ ਗਿਆ ਸਬ ਮੈਨੂੰ ਕੁਝ ਨਹੀਂ ਗਿਆ ਉਹਨਾਂ ਨੇ ਅੱਛਾ ਜੀ ਮੈਂ ਅੱਗੇ ਚਲਾ ਗਿਆ ਕਿ ਲੱਗੇ ਕਿ ਅੱਗੇ ਕਿ ਚਵਾਰਾ ਇੰਨਾ ਜ਼ਬਰਦਸਤ ਆਇਆ ਚਵਾਰਾ ਅੱਛਾ ਜੀ ਮੈਂ ਅੱਜ ਤੱਕ ਇੰਨਾ ਸੋਹਣਾ ਚਵਾਰਾ ਨਹੀਂ ਮੈਂ ਦੇਖਿਆ ਉੱਤੇ ਚਾਂਦੀ ਦੀ ਕੁਰਸੀ ਢਠੀ ਹੋ ਤੁਹਾਡੇ ਵਾਸਤੇ ਚਵਾਰੇ ਉੱਤੇ ਢਠੀ ਹੋ ਉਹਦੇ ਉੱਤੇ ਅੱਛਾ ਜੀ ਚਿੱਟਾ ਦੁੱਧ ਕੇ ਬੰਦਾ ਬੜਾ ਤਕੜਾ ਉੱਥੇ ਬੈਠਾ ਕੁਰਸੀ ਉੱਤੇ ਅੱਛਾ ਜੀ ਕੁਰਸੀ ਨੇ ਮੋਤੀ ਲੱਗਿਓ लाल नीला हरा अच्छा मोती लगे मोती लगियो अच्छा जी ओ बंदा चढ़ दिया मुंह की ता ऐदा बैठा सिदा अच्छा जी चढ़ दिया मुंह सी ओदा अच्छा जी मेरा ਹੁਣ ਵੀ ਜਿੰਦਗੀ ਦਾ ਸੁਭਾਅ ਹੈ ਮੈਂ ਹਰ ਕੋਈ ਸੌਦੂ ਮਾਕੋ ਕੋ ਲੰਗ ਜੇ ਉਹ ਮੈਂ ਨਿੰਸਕਾਰ ਕਰਦਾ ਜਰੂਰ ਕਰਦਾ ਜੀ ਚਾਹੇ ਮੇਰਾ ਮਤਲਬ ਹੋਵੇ ਚਾਹੇ ਕੋ ਨਾ ਹੋ ਮੈਂ ਉਹ ਨਿੰਸਕਾਰ ਕਰ ਦਿਆਂ ਮੈਨੂੰ ਮੋੜੇ ਖੜਾ ਕਰਤਾ ਉਹਨਾਂ ਨੇ ਆ ਪਿੱਛੇ ਖੜੇ ਹੋ ਗਏ اچھا ਮੈਂ ਜਾਣਦੇ ਉਹਨਾਂ ਨੇ ਇਮਤਜ਼ਕਾਰ ਕੀਤੀਦਾ ਅੱਛਾ ਜੀ ਮੈਂ ਹੱਥ ਜੋੜੇ ਉਹਨ ਮੇਰੀ ਵਾਲਾ ਇਦਾਂ ਦੇਖ ਕੇ ਥੰਦੇ ਅੱਛਾ ਜੀ ਉਹ ਬੰਦੇ ਨੂੰ ਆਪਣੀ ਭਾਸ਼ਾ ਵਿੱਚ ਕੀ ਕਾ ਮੈਨੂੰ ਨਹੀਂ ਸਮਝ ਆਈ ਜਾਣ ਲੱਗਿਆ ਵੀ ਇਹਦੀ ਲੋੜ ਨਹੀਂ ਕਿ ਗਲਤ ਬੰਦਾ ਲੈ ਆ ਇਹਨੂੰ ਵਾਪਸ ਮੋੜ ਕੇ ਆਓ ਜੀ ਉੱਥੇ ਚਿਵਾੜੇ ਤੇ ਬੈਠਾ ਉਹ ਮੈਨੂੰ ਇਸ਼ਾਰਾ ਕੀਤਾ ਤੁਹਾਡੇ ਹਿਸਾਬ ਨਾਲ ਕੀ ਉਹ ਤਰਫਰਾਜ ਹੋ ਸਕਦਾ ਇਟ ਮੀ ਪੁੱਛ ਗਿਆ ਹਾਂ ਹੋ ਸਕਦਾ ਹੋ ਸਕਦਾ ਨਾ ਕਿਉਂਕਿ ਤੁਹਾਡੀ ਉੱਥੇ ਪੇਸ਼ੀ ਕੀਤੀ ਗਈ ਹੈ ਨਾ ਜਿਹੜੀ ਕਿਤੇ ਦੁਨਿਆਵੀ ਦੀ ਦਵਾਦੀ ਹੈ ਮੇਰੇ ਤੇ ਪੇਸ਼ੀ ਸੀ ਓਕੇ ਕੋਲ ਮੈਨੂੰ ਉੱਤੋਂ 44 ਦਾ ਮਨ ਉਹ ਗੱਲ ਚੰਗੀ ਆ 75 ਮਰਾਜ ਨੇ ਤੁਹਾਨੂੰ ਬੁਲਾਇਆ ਜਦੋਂ ਤੁਸੀਂ ਉਹਨੂੰ ਨਮਸਕਾਰ ਕੀਤੀ ਉਹਨਾਂ ਨੇ ਅੱਗੇ ਰਿਸਪੌਂਸ ਦਿੱਤਾ ਕੁਝ ਹਾਂ ਕੋਲ ਜਾ ਵੀ ਇਹ ਵਾਪਸ ਮੋੜ ਕੇ ਲੈ ਜਾਓ ਜਰਕੇ ਬੰਦਾ ਨਹੀਂ ਹੈਗਾ ਉਹ ਹਾਂ ਇਹ ਜੀ ਬੰਦਾ ਗਲਤ ਆ ਗਿਆ ਜਾਂ ਕੋਈ ਦਾ ਕਿਹਾ ਹੋਊਗਾ ਉਹ ਲੇਖਾ ਲਾ ਗਿਆ ਹਾਂ ਮੈਨੂੰ ਕਿਤੇ ਵੀ ਆ ਜਾ ਅੱਛਾ ਦੁਬਾਰਾ ਫੇਰ ਦੇਖਿਆ ਇਦਾਂ ਅੱਛਾ ਜੀ ਜਦੋਂ ਮੈਂ ਦੇਖਿਆ ਉਦਾਂ ਹੀ ਕੁੱਟ ਪੈਂਦੀ ਸੀ ਉਦਾਂ ਹੀ ਚੀਕਾਂ ਪੈਂਦੀਆਂ ਸੀ ਜਰਕੇ ਜਿੱਥੇ ਲੈ ਕੇ ਗਏ ਉੱਥੇ ਰਾਹ ਦੇ ਵਿੱਚ ਉਹ ਹੀ ਹੋ ਰਿਹਾ ਹੈ ਕਿ ਨਾ ਪਹਿਲਾ ਦਰਵਾਜ਼ੇ ਦਾ ਆ ਗਿਆ ਸਾਨੂੰ ਮਹਾਤਮਾ ਸੀਗਾ ਅੱਛਾ ਜੀ ਉੱਥੇ ਕੇ ਬੰਦਾ ਮਹਾਲਾ ਫੇਰਦਾ ਸੀ ਅੱਛਾ ਜੀ ਮੈਂ ਉਸ ਬੰਦੇ ਨੂੰ ਪਛਾਣ ਲਿਆ ਉਹ ਕਿਉਂ ਟੜੀ ਵਾਕਬ ਸੀਗਾ ਟੜੀ ਜਾਣਕਾਰ ਬੰਦਾ ਸੀ ਮੇਰਾ ਜਾਣਕਾਰ ਸੀ ਬੰਦਾ ਉਹ ਉਹ ਦਰਸ਼ਨ ਸਿੰਘ ਨਾਮ ਧਾਰੀਆ ਦਸੂਏ ਉਹਦਾ ਵੱਡਾ ਭਰਾ ਸੀ ਅੱਛਾ ਜੀ ਮੈਂ ਉਹਨੂੰ ਪਛਾਣ ਲਿਆ ਅੱਛਾ ਜੀ ਤੇ ਤੁਸੀਂ ਉਹਦੇ ਕੋਲ ਰੁੱਕ ਕੇ ਮਿਲੇ ਜਾਂ ਫਿਰ ਉਹਨਾਂ ਨੇ ਮਿਲੇ ਦਿੱਤਾ ਨਾ ਫਿਰ ਅੱਗੇ ਨਾਲ ਦਰਵਾਜ਼ਾ ਆ ਗਿਆ ਉਹਨੇ ਇੱਦਾਂ ਕੀਤੀ ਉਹਨੂੰ ਕਿਹਾ ਵੀ ਜਾ ਤੇਰੀ ਨਹੀਂ ਲੋੜ ਜਾ ਚੱਲ ਜਾ ਅੱਛਾ ਜੀ ਉਹ ਦਰਵਾਜ਼ਾ ਬੰਦ ਕਰ ਲਿਆ ਇਦੋਂ ਮੇਰੇ ਘਰ ਆਈ ਨੂੰ ਪਤਾ ਸੀਗਾ ਜੀ ਵਿਚਾਰੀ ਦੇਖਦੀ ਸੀ ਵੀ ਕੰਪਿਊਟਰ ਖਤਮ ਹੋ ਗਿਆ ਅਮੈਂ ਕਿਹਾ ਜੀ ਆਵੇ ਤਾਂ ਖਤਮ ਹੋ ਗਿਆ ਲੱਗਦਾ ਸੀ ਜੀ ਕਿ ਮੈਂ ਅਰਦਾਸ ਕੀਤੀ ਜੀ ਬਾਬੇ ਨਾਨਕ ਦੇ ਅੱਗੇ ਜੀ ਵੀ ਸੱਚਾ ਪਾਤਸ਼ਾਹ ਇੰਨੇ ਸਾਲ ਹੋ ਗਏ ਆ ਤੇਰੇ ਕੋਲ ਪੈਦਲ ਜਾਂਦਿਆਂ ਨੂੰ ਜੀ ਅਗਰ ਤੂੰ ਮੈਨੂੰ ਕੁਝ ਦੇਣਾ ਆ ਹੁਣ ਅਗਰ ਤੂੰ ਕੋ ਪ੍ਰਮਾਤਮਾ ਮੇਰੇ ਤੇ ਮਿਹਰਬਾਨ ਹੋਇਆ ਆ ਤੂੰ ਜੀ ਇਹਦੀ ਲੱਤ ਤਾਂ ਕੱਟ ਹੋ ਗਈ ਆ ਸਿਰਫ ਇਹ ਜੇ ਕਿ ਸਾਹ ਪਾ ਲਈ ਬਾਕੀ ਜੀ ਕਿੰਨੇ ਜਿਹੜਾ ਮਰਦਾਖ ਕਰਕੇ ਅੱਖ ਖੋਲੀ ਆ ਉਸ ਵੇਲੇ ਕੰਪਿਊਟਰ ਚਲਾਣਾ ਆਪਨੇ ਸੀ ਪਹਿਲਾਂ ਇਹਦਾ ਉੱਤੇ ਥੱਲੇ ਹੋਣ ਲੱਗ ਪਿਆ ਕਿੰਨੇ ਚਲਾਣਾ ਪਈਆਂ ਲੈਣਾ ਅੱਛਾ ਜੀ ਜੇ ਲੈਣਾ ਚਲਾਣਾ ਪਈਆਂ ਡਾਕਟਰ ਨੂੰ ਸੱਦੇ ਡਾਕਟਰ ਕਹਿੰਦੇ ਬਸ ਹੌਂਦ ਹੌਂ ਕੁਥੇ ਦੇਖੋ ਹੱਲ ਹੋਣੀ ਜੀ ਮੈਂ ਹਰਾਨ ਬੜਾ ਉਸ ਵੇਲੇ ਮੈਂ ਆਪਣੇ ਆਪ ਨੂੰ ਐਂ ਤਾਂ ਦੇਖਦਾ ਸੀਗਾ ਜਿਦਾਂ ਮੈਂ ਸ਼ੀਸ਼ੇ ਵਿੱਚ ਦੇਖਦਾ ਹੁੰਦਾ ਅੱਛਾ ਜੀ ਜਦੋਂ ਮੈਂ ਪੱਗ ਬੰਨ੍ਹ ਲਈ ਮੈਂ ਪੱਗ ਬੰਨੇ ਹੋ ਕਿੱਤੀ ਮਤਮੀਰ ਬਾਈ ਕਾਲੀ ਮੈਂ ਪੈਂਟ ਪਾਈ ਹਾਂ ਅੱਛਾ ਜੀ ਮੈਂ ਇੱਕ ਕੁੱਤੇ ਜੇ ਮੰਜੇ ਤੇ ਪਿਆ ਆ ਇਦਾਂ ਕਰਕੇ ਇਦਾਂ ਮੈਂ ਜਾਂ ਦੇਖਣ ਡਿਆ ਅੱਛਾ ਜੀ ਕੱਡੋ ਘੱਟ 20 ਕੇ ਫੁੱਟ ਦੇ ਮੁਰਦਿਆਂ ਦਾ ਕਮਰਾ ਸੀ ਜਿੱਥੇ ਮਰ ਕੇ ਮੁਰਦਿਆਂ ਦਾ ਕਮਰਾ ਇੱਧਰ ਪਾਸੇ ਸਵੇ ਸੀ ਜਿੱਥੇ ਮੁਰਦੇ ਫੂਕੇ ਜਾਂਦੇ ਆ ਅੱਛਾ ਜੀ ਮੈਂ ਬਿਲਕੁਲ ਇਦਾਂ ਇਦਾਂ ਦੇਖਣ ਡਿਆ ਇਦਾਂ ਇਦਾਂ ਉੱਪਰ ਤਾਂ ਉਸ ਮੇਰੇ ਸਿਵਿਆਂ 'ਚ ਕੁੜੀ ਆ ਗਈ ਆਪਣੇ ਕਾਕੇ ਉਹ ਕੋਈ ਕਪੜਾ ਨਹੀਂ ਪਾਇਆ ਸੀ। ਅੱਛਾ ਜੀ। ਉਹ ਆ ਕੇ ਮਰਦਿਆਂ ਦੀ ਲਿਸਟ ਪੜ੍ਹੀ। ਮਿਲ ਕੋ ਮੈਂ ਸਾਹਮਣੇ ਦੇਖਦਾ ਸੀ ਤਾਂ। ਅੱਛਾ ਜੀ। ਮਰਦਿਆਂ ਦੀ ਲਿਸਟ ਪੜ੍ਹੀ। ਜਿੱਥੇ ਮੇਰਾ ਨਾਮ ਸੀ ਉਹਨੇ ਅਗੂਠਾ ਲਾ ਦਿੱਤਾ। ਤੇ ਇਹ ਗਲਤੀ ਨਾਲ ਆਇਆ ਬੰਦਾ ਆ ਗਿਆ। ਉਹਨੰਬੋਦ ਉਹ ਬਾਜ਼ ਮਾਰੀ ਉਹਨੂੰ। ਕਿਨੂੰ? ਮੌਤ ਨੂੰ। ਮੌਤ ਨੂੰ। ਕਿਹਦੀ ਮੌਤ? ਮੇਰਾ ਸਭ ਕੁਝ ਇਹ ਆ ਇਹਨੂੰ ਬੇਸਤ ਤੇ ਛੱਡ ਕੇ ਆਓ। ਓਕੇ। ਕੋਈ ਨਹੀਂ ਆਇਆ। ਉਨ ਦੁਆਰਾ ਫਿਰ ਗਿਆ ਉਹ ਬਾਜਮਾਰੀ ਮੌਤ ਨੂੰ ਕਿਹਦੀ ਮੌਤ ਮੇਰਾ ਸਭ ਕੁਝ ਹੈ ਜਾਂ ਇਹਨੂੰ ਬਿਸਤੇ ਤੇ ਛੱਡ ਕੇ ਆਉ ਓਕੇ ਕੋਈ ਨਹੀਂ ਆਇਆ ਉਹ ਕੁੜੀ ਇੰਨੀ ਗੁੱਸੇ ਵਿੱਚ ਆ ਗਈ ਮੇਰੇ ਸਾਹਮਣੇ ਮੈਂ ਦੇਖੀ ਜਨਾਂ ਇਦਾਂ ਅੱਛਾ ਜੀ ਸਿਵਿਆ ਨੂੰ ਗਈ ਮੁੜ ਕੇ ਐਡੀ ਜਿਹੇ ਖੋਪੜੀ ਦੀ ਹੱਡੀ ਚੱਕ ਲਈ ਓਕੇ ਜਿਹੜੀ ਜਲਦੀ ਅੱਗ ਦੇ ਵਿੱਚੋਂ ਕੱਢ ਲਈ ਜੈ ਨਾ ਹਾਂ ਪਤਨੀ ਕਿਥੋਂ ਲੈ ਆਈ ਉਸੇ ਵੇਲੇ ਤੇ ਤੇ ਚੱਟ ਲੈ ਕੇ ਜੀ ਠੀਕ ਹੈ ਇਹ ਆ ਕਿੱਥੇ ਮੇਰਾ ਨਾਮ ਸੁਣਨ ਲਈਦਾ ਮੱਟੇ ਦਿੱਤਾ ਬਟੇ ਤਾਂ ਖਤਮ ਕਰਤਾ ਵੀ ਜਦ ਕਿ ਇਹ ਬੰਦੇ ਇੱਥੇ ਲੋੜ ਨਹੀਂ ਹੈਗੀ ਹਾਂ ਥੱਲੇ ਦੁਨੀਆ ਤੇ ਲੋੜ ਹੈ ਹਾਂ ਮਾਤਾ ਫਿਰ ਵਾਪਸ ਚਲ ਗਈ ਅੱਛਾ ਜੀ ਉਸ ਵੇਲੇ ਮੇਰੇ ਘਰ ਵਾਲੇ ਨੇ ਅਰਦਾਸ ਕਰਦੀ ਸੀ ਕਿ ਮੈਂ ਉਸ ਵੇਲੇ ਅੱਛਾ ਜੀ ਉਸ ਵੇਲੇ ਮੈਂ ਕਹਿੰਦੀ ਕੰਪਿਊਟਰ ਚਲਾਣਾ ਪਿਆ ਜਦੋਂ ਮੈਂ ਠੀਕ ਠਾਕ ਹੋ ਗਿਆ 20 ਦਿਨ ਬਾਅਦ ਮੂਰਤੀ ਮੈਂ ਘਰ ਆਪਣੇ ਆਇਆ ਅੱਛਾ ਜੀ ਜਦੋਂ ਮੈਂ ਘਰ ਆਇਆ ਮੇਰੀ ਮਾਤਾ ਨੇ ਮੈਨੂੰ ਦੇਖਿਆ ਅੱਛਾ ਜੀ ਚਾਹੇ ਸੌ ਰੱਬ ਹੋਵੇ ਜੀ ਉਹ ਜੀਰੋ ਮਾਂ ਤੋਂ ਬਗੈਰ ਸਹੀ ਗੱਲ ਮਾਂ ਮਾਈ ਹੁੰਦੀ ਹੈ ਜੀ ਮਾਂ ਮਾਈ ਹੁੰਦੀ ਹੈ ਜੀ ਚਾਹੇ ਤੇ ਲੱਖਾਂ ਪੂਜਾ ਕਰ ਲਓ ਪਾਠ ਕਰ ਲਓ ਜੀ ਕੀਰਤਨ ਕਰ ਲਓ ਜੋ ਮਰਜ਼ੀ ਕਰ ਲਓ ਪਰ ਮਾਂ ਦਾ ਰਿਸ਼ਤਾ ਸੈਂਕੜੇ ਰੱਬਾਂ ਤੋਂ ਉੱਪਰ ਹੁੰਦਾ ਜੀ ਜਦੋਂ ਮੇਰੀ ਮਾਂ ਨੇ ਦੇਖਿਆ ਮੇਰੀ ਘਰ ਵਾਲੀ ਪੁੱਛਿਆ ਕੀ ਹੋਇਆ ਨੂੰ ਅੱਛਾ ਜੀ ਕਿ ਨਹੀਂ ਬੀਬੀ ਬੁਖਾਰ ਚੜ ਗਿਆ ਤੇ ਇੰਨੀ ਇਹਦੀ ਉਮਰ ਹੋ ਗਈ ਆ ਅ 70 ਸਾਲ ਦੀ ਉਮਰ ਹੋ ਗਈ 65 ਸਾਲ ਦੀ ਇਹਨੂੰ ਕਦੀ ਅੱਜ ਤੱਕ ਬੁਖਾਰ ਨਹੀਂ ਚੜਿਆ ਨਾ ਉਹਦੀ ਲੱਤਾਂ ਨਾ ਪੈ ਰਾਂ ਕਿੱਥੇ ਛੱਡ ਗਿਆ ਇਹ ਅੱਛਾ ਜੀ ਮਾਤਾ ਜੀ ਨੇ ਕੁਝ ਵੀ ਨਹੀਂ ਦੱਸਿਆ ਇਹ ਘਰ ਦੇਣੇ ਨਾ ਹਾਂ ਅੱਛਾ ਜੀ ਪਰ ਮੇਰੀ ਮਾਤਾ ਨੂੰ ਸ਼ੱਕ ਪੈਂਦੀ ਸੀ ਅੱਛਾ ਜੀ ਕਿ ਜਿਹੜੀ ਇੰਨੀ ਦਿਨ ਹੋ ਗਈ ਹੈ 10 ਦਿਨ ਨਹੀਂ ਕਿਹਦੇ ਵਿਆਹ ਗਿਆ ਦਿੱਲੀ ਕਿੱਥੇ ਵਿਆਹ ਚਲਾਇਆ ਉਹਦੇ ਇੱਕ ਦਿਨ ਹੀ ਲੰਦਾ ਸੀ ਤੋਂ ਗਿਆ ਅੱਛਾ ਜੀ ਕਹਿੰਦਾ ਜਦੋਂ ਮੇਰੀ ਮਾਤਾ ਨੇ ਸੁਣਿਆ ਦੇਖਿਆ ਉਤਨੇ ਰੋਟੀ ਖਾਣੀ ਛੱਡ ਦਿੱਤੀ ਉਸ ਵੇਲੇ ਚਾਹ ਪੀਣੀ ਛੱਡ ਦਿੱਤੀ ਉਸ ਵੇਲੇ ਪਾਣੀ ਪੀਣਾ ਛੱਡ ਦਿੱਤਾ ਅੱਛਾ ਮਾਤਾ ਨੂੰ ਜਦੋਂ ਪਤਾ ਲੱਗ ਗਿਆ ਪਤਾ ਲੱਗ ਗਿਆ ਜੀ ਅੱਛਾ ਜੀ ਅਰੇ ਮਾਤਾ ਦੇ ਮੂੰਹ 'ਚ ਰੋਟੀ ਪਾਉਂਦੇ ਸੀ ਈਡਾ ਰੋਟੀ ਚੱਕ ਕੇ ਬਾਹਰ ਮਾਰਦੇ ਸੀ ਅੱਛਾ ਜੀ ਚਾਹ ਪੀਂਦੇ ਨਹੀਂ ਪੀਂਦੀ ਸੀ ਪਾਣੀ ਪੀਂਦੇ ਨਹੀਂ ਪੀਂਦੇ ਸੀ ਮੇਰੀ ਮਾਤਾ 25 ਦਿਨ ਦਾ ਧੁੱਕੀ ਮਰ ਗਈ ਸੀ ਉੱਤ ਦੇ ਹਾਲਾਤ ਦੇਖਣੀ ਹੋਏ ਨਾ ਪੱਕੀ ਦੇਂਦਾ ਨਹੀਂ ਮਾਦਾ ਭੁੱਖੀ ਮਰ ਗਈ ਚਲੋ ਪਾਸ ਰਖਾਤਾ ਕੰਮ ਖਤਮ ਹੋ ਗਿਆ ਅੱਛਾ ਜੀ 11 ਮਹੀਨੇ ਬਾਅਦ ਦੁਬਾਰਾ ਫਿਰ ਪਾਸ ਰਖਾਇਆ ਸੰਤਾਂ ਦੇ ਅੱਛਾ ਜੀ ਜਦੋਂ ਮੈਂ ਕੀਰਤਨ ਕਰਕੇ ਹਟਿਆ ਅੱਛਾ ਜੀ ਮੋਤੇ ਬਿਲ ਪੁੱਛਿਆ ਮੈਂ ਘਰ ਵਾਜੀ ਮੈਂ ਕਿਹਾ ਵੀ ਆਹੜੇ ਰਮਾਲਾ ਲਿਆਂਦਾ ਕਿੱਥੋਂ ਲਿਆਂਦਾ ਹੈ ਮਰਮਾਨ ਲਮੇ ਦੱਸਿਆ ਜਾਵੇ ਅੱਛਾ ਜੀ ਕਿੰਜ ਮੈਂ ਟਾਂਡੇ ਤੋਂ ਲਿਆਂਦਾ ਮੈਂ ਜਿਹੜੇ ਬੰਦੇ ਮੂੰਹ ਟੱਕ ਕੇ ਮੈਨੂੰ ਉੱਪਰ ਜਾਣ ਨੂੰ ਲੈਣ ਵਾਸਤੇ ਆਏ ਸੀ ਐਸ ਕੱਪੜੇ ਦਾ ਮੂੰਹ ਟੱਕਿਆ ਸੀ ਜਿਹੜਾ ਰਮਾਲਾ ਸੀ ਉਹ ਹੀ ਰਮਾਲਾ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਬੈਠੇ ਹੋਰੇ ਨਾਲ ਹੀ ਉਹ ਮੂੰਹ ਟੱਕ ਕੇ ਆਏ ਸੀ ਜਿਹੜੇ ਜਿਹਨਾਂ ਦਾ ਤੁਸੀਂ ਜੂਝੂ ਦਿਖਾ ਰਹੇ ਹੋ ਹਾਂ ਹੁੰਦਾ ਰਮਾਲਾ ਸੀ ਮੈਂ ਤਾਂ ਨੀਲਾ ਰਮਾਲਾ ਸੀ ਫੁੱਟੀਆਂ ਉੱਤੇ ਪਈ ਬਿਲਕੁਲ ਮੈਂ ਕੱਪੜਾ ਪਛਾਣ ਅੱਛਾ ਜੀ ਮੈਂ ਕਿ ਐਸ ਕੱਪੜੇ ਦਾ ਮੂੰਹ ਟੱਕ ਕੇ ਮੈਨੂੰ ਉੱਪਰ ਲੈਣ ਆਏ ਬੰਦੇ ਆਏ ਸੀ ਅੱਛਾ ਜੀ ਬਿਲਕੁਲ ਉਦੋਂ ਬਾਅਦ ਹੁਣ ਤੱਕ ਵੀ ਹੈਰਾਨ ਹੁਰ ਮੈਂ ਮੌਤ ਤੋਂ ਨਹੀਂ ਡਰਦਾ ਜੀ ਤੋ ਤਹੀ ਸਾਰਾ ਕੁਝ ਦੇਖ ਹੀ ਆਏ ਮੈਂ ਤੋਹੀ ਡਰਨਾ ਕੀ ਹੈ ਨਾ ਹੁਣ ਮੌਤ ਤੋਂ ਨਹੀਂ ਡਰਦਾ ਮੈਨੂੰ ਕਹ ਦਵਾਈ ਦਿਨਾ ਜਿਹੜੀ ਉਹ ਵੀ ਫ੍ਰੀ ਦੇ ਦਿਨਾ ਓਕੇ ਕਿਉਂਕਿ ਮੇਰਾ ਕੰਮ ਰਹਾ ਤਾਂ ਦਿਨ ਪੜਨਾ ਸਵੇਰ ਤੋਂ ਲਾ ਕੇ ਸ਼ਾਮ ਤੱਕ ਮੈਂ ਪੜਦਾ ਤੂੰ ਹੈਰਾਨ ਹੋ ਜਾਵੇਂਗਾ ਤੇ ਮੈਂ ਪੜਦਾ ਥੱਕਦਾ ਨਹੀਂ ਚਾਹ ਪੀਣਾ 10 15 ਕ ਵਾਰੀ ਜੀ ਬਸ ਮੈਂ ਚਾਹ ਪੀ ਕੇ ਨਾਲ ਪੜੀ ਜਾਣਾ ਚਾਹ ਪੀ ਕੇ ਨਾਲ ਪੜੀ ਜਾਣਾ ਜੇ ਕੋ ਆ ਕੇ ਦਵਾਈ ਲੈਣ ਕਹੀਦਾ ਹੈ ਪਰ ਉਹ ਦਵਾਈ ਜਾਣਾ ਕੋਈ ਗੱਲ ਨਹੀਂ ਹਰ ਇੱਕ ਨੂੰ ਮੈਂ ਦਵਾਈ ਦੇਣਾ ਕਿਹੜਾ ਵੀ ਮਾਰੀ ਆ ਜਾ ਕੋ ਮੇਰੀ ਜਾਇ ਬੋੜਿਆਂ ਦਾ ਆ ਜਾਏ ਕਿ ਇਹਨੂੰ ਮਰਗੀ ਵੇਚਦੇ ਉਹ ਆ ਜਾਏ ਜਿੱਦਾਂ ਦਾ ਮਾਚੀ ਖਤਨਾਕ ਮੈਂ ਉਹਨੂੰ ਠੀਕ ਕਰ ਦਊਗਾ ਬਿਲਕੁਲ ਅੱਛਾ ਜੀ ਮੇਰਾ ਕੰਮ ਇਹ ਹੈ ਯਾਰ ਕੋਈ ਘਰ ਪੜ ਕੇ ਤੁਹਾਡੀ ਨੌਲੇਜ ਵੀ ਇੰਨੀ ਹੋ ਗਈ ਇੰਨੀ ਨੌਲੇਜ ਹੋ ਗਈ ਮੇਰੀ ਬਿਲਕੁਲ ਮੇਰਾ ਕੰਮ ਹੀ ਰਾਤ ਦੇ ਨੇ ਪੜਨਾ ਜੀ ਜਦੋਂ ਤਹੀ ਤਾਂ ਉਹ ਡਾਕਟਰ ਜਾ ਵਦਾ ਕਿ ਘਰ ਦੇ ਨਾਲ ਉੱਥੇ ਜਿਹੜਾ ਲਾਸ਼ ਸੀਗੀ ਤੁਹਾਡੀ ਉਹਨੂੰ ਘਰ ਨਹੀਂ ਲੈ ਗਏ ਜਾਂ ਉੱਥੇ ਪੇਜ ਰਹੀ ਹੈ ਨੇ ਪਤਾ ਦੀ ਰਬ ਨੂੰ ਹੋਇਆ ਹੀ ਕੁਛ ਨਹੀਂ ਜ ਉਹਨੇ ਚੱਕਿਆ ਨਹੀਂ ਹੋਰ ਨੇ ਉਕੇ ਜੀ ਦੇਖ ਰੋਹਾਂਗੇ ਹੋ ਥੋੜੀ ਜਿਆ ਜਨਕਾ ਥੋੜਾ ਟਾਈਮ ਦਿੱਤਾ ਹੀ ਹੈ ਨਾ ਹਾਂ ਅੱਛਾ ਜੀ ਕਹਿੰਦੇ ਜਦੋਂ ਆਰਦਾਸ ਕੀਤੀ ਆ ਤਾਂ ਉਸ ਵੇਲੇ ਕੰਪਿਊਟਰ ਚ ਚਲਾਣਾ ਪਿਆ ਸੀ ਅੱਛਾ ਜੀ ਬਿਲਕੁਲ ਅੱਛਾ ਜੀ ਅੱਛਾ ਬਾਬਾ ਜੀ ਜਿਹੜੀਆਂ ਆਪਾਂ ਹੁਣ ਦਵਾਈਆਂ ਦੇ ਰਹੇ ਹੈਗੇ ਆ ਹਾਂ ਜੀ ਇਹ ਸਾਰੀਆਂ ਫ੍ਰੀ ਦੇ ਰਹੇ ਆ ਫ੍ਰੀ ਬਿਲਕੁਲ ਠੀਕਾ ਠੀਕਾ ਜੇਕਰ ਕਿਸੇ ਵੀਰ ਭੈਣ ਰਾਡੇ ਤੋਂ ਦਵਾਈ ਲੈਣੀ ਹੋਵੇ ਤੇ ਤੁਹਾਡੇ ਨਾਲ ਇੱਥੇ ਕਨੈਕਟ ਕਰਾ ਸਕਦੇ ਹਾਂ ਬਿਲਕੁਲ ਇੱਥੇ ਆ ਜਾਏ ਮੇਰਾ ਸਾਰਾ ਕੁਝ ਪੁੱਛਾਂਗਾ ਸਿੰਪਟਮ ਵਗੈਰਾ ਲਿਖਾ ਦੇ ਉਹਦੇ ਫਿਰ ਅੱਗੇ ਤਾਂ ਮੈਨੂੰ ਬਹੁਤ ਜ਼ਿਆਦਾ ਪੜ੍ਹਨਾ ਪੈਂਦਾ ਸੀਗਾ ਉਹਨਾਂ ਮੈਂ ਲੈਪਟਾਪ ਤੇ ਪੜ੍ਹ ਲੈਣਾ ਹੁਣ ਮੈਂ ਓਕੇ ਲੈਪਟਾਪ ਦੇ ਹਿਸਾਬ ਨਾਲ ਦਵਾਈ ਦੇ ਦਈਏ ਬਿਲਕੁਲ ਆਰਾਮ ਆ ਜਾਊ ਹਰ ਹਾਲ ਦੇ ਜਲਗ ਮਰ ਰਹੇ ਜਾ ਮਾਂ ਓਕੇ ਅੱਛਾ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ ਆਪਣੀ ਸਾਰੀ ਕਹਾਣੀ ਦੱਸਣ ਲਈ ਇੱਕ ਵਾਰੀ ਫੇਟੋ ਦੋਸਤੋ ਇਹ ਜਦ ਸਾਡੇ ਨਾਲ ਸਰਦਾਰ ਕਰਨੈਲ ਸਿੰਘ ਜੀ ਜਿਨ੍ਹਾਂ ਨੇ ਆਪਣੀ ਸਾਰੀ ਹੱਡ ਬੀਤੀ ਦੱਸੀ ਹੈ ਕਿ ਉਹਨਾਂ ਦੇ ਨਾਲ ਕੀ ਕੀ ਹੋਇਆ ਸੀ ਉਹਨੂੰ ਖੁੱਡਾ ਕੋਈ ਨਹੀਂ ਉਹਨਾਂ ਨਾਲ ਕੀ ਕੀ ਹੋਇਆ ਸੀਗਾ ਜਿਹੜੇ ਕਿ ਉਹ ਇੱਕ ਆਪਣੀ ਜਿਹੜੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਕੇ ਉਹ ਜਿੱਤ ਕੇ ਆਏ ਸੀਗੇ ਆਪਣੀ ਜ਼ਿੰਦਗੀ ਦੀ ਲੜਾਈ ਨੂੰ ਜਿੱਤਿਆ ਉਹਨਾਂ ਨੇ ਕਿਵੇਂ ਜਿੱਤਿਆ ਉਹਦੇ ਬਾਰੇ ਉਹਨਾਂ ਨੇ ਦੱਸਿਆ ਸੀਗਾ ਕਿ ਉਹ ਤਾਂ ਵੀ ਕਿਸੇ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀਗੀ ਡਾਕਟਰਾਂ ਨੇ ਬਿਲਕੁਲ ਜਵਾਬ ਦਿੱਤਾ ਸੀਗਾ ਜਿਹੜੇ ECG ਦੀਆਂ ਲਾਈਨਾਂ ਆਉਂਦੀਆਂ ਉਹ ਐ ਸਿੱਧੀਆਂ ਹੋ ਗਈਆਂ ਸੀਗੀਆਂ ਪਰ ਇਹਨਾਂ ਦੀ ਵਾਈਫ ਵਾਲੋ ਅਰਦਾਸ ਕਰਨ ਦੇ ਉੱਤੇ ਪ੍ਰਮਾਤਮਾ ਕਹਿੰਦੇ ਅਰਦਾਸ ਵਿੱਚ ਬੜੀ ਸ਼ਕਤੀ ਹੈਗੀ ਆ ਕਿ ਉਹ ਜਿੰਦਿਆਂ ਨੂੰ ਵੀ ਮੁਰਦਿਆਂ ਨੂੰ ਵੀ ਜਿੰਦਾ ਕਰ ਦਿੰਦੀ ਹੈਗੀ ਆ ਉਦੋਂ ਅਰਦਾਸ ਕਰਨ ਤੋਂ ਉਪਰੰਤ ਹੀ ਇਹਨਾਂ ਦੇ ਸਾਹ ਚੱਲ ਪਏ ਉਹ ECG ਦੀਆਂ ਜਿੰਨੀਆਂ ਵੀ ਡਾਕਟਰਾਂ ਦੀਆਂ ਮਸ਼ੀਨਾਂ ਉਹ ਸਾਰੀਆਂ ਚੱਲ ਪਈਆਂ ਔਰ ਪ੍ਰਮਾਤਮਾ ਦੇ ਵਿੱਚ ਇੰਨੀ ਪਾਵਰ ਹੈਗੀ ਆ ਕਿ ਉਹ ਮੁਰਦਿਆਂ ਵਿੱਚ ਵੀ ਜਾਨ ਪਾ ਦਿੰਦਾ ਹੈਗਾ ਔਰ ਆਸ ਕਰਦੇ ਕਿ ਸਾਡੀ ਇਹ ਪਹਿਲੀਆ ਵੀਡੀਓ ਨੂੰ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦੇਵੋਗੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਕਮੈਂਟ ਕਰਕੇ ਸਾਨੂੰ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲਗੀ ਧੰਨਵਾਦ ਜੀ ਸਾਰਿਆਂ ਦੇ ਤੁਹਾਡਾ ਵੀ ਇੱਕ ਵਾਰੀ ਧੰਨਵਾਦ ਜੀ ਫੇਰ ਸਾਨੂੰ ਸਮਾਂ ਦੇਣ ਲਈ ਬਹੁਤ ਸ਼ੁਕਰੀਆ ਥੈਂਕ ਯੂ ਧੰਨਵਾਦ ਜੀ